12-13 ਜਣਿਆਂ ਨੇ ਪੰਜ ਮੋਟਰਸਾਈਕਲਾਂ ਤੇ ਆ ਕੇ, ਜਿਹਨਾਂ ਤਿੰਨ ਤਿੰਨ ਚੜ੍ਹੇ ਹੋਏ ਸੀ, ਕੋਈ ਅਣਪਛਾਤੇ ਸੀ। ਉਹਨਾਂ ਨੇ ਆ ਕੇ ਇਹਦੇ ਉੱਤੇ ਉੱਪਰ ਕੋਠੇ ਦੇ ਗਲਿਆਰੇ ਤੇ ਖੜਾ ਸੀ ਤੇ ਫਾਇਰਿੰਗ ਕੀਤੀ। ਇਹਨਾਂ ਪਾਸੋਂ ਦੋ ਗੱਟੇ ਦੇਸੀ 315 ਬੋਰ ਦੇ ਜਿਹੜੇ ਸੀ ਉਹ ਬਰਾਮਦ ਕੀਤੇ, ਇੱਕ ਜਿੰਦਾ ਰੌਂਦ ਬਰਾਮਦ ਕੀਤਾ ਤੇ ਦੋ। ਇਹ ਇਹਨਾਂ ਦੇ ਹੈ ਤਿੰਨ ਚਾਰ ਪਰਚੇ ਪਹਿਲਾਂ ਲੜਾਈਆਂ ਝਗੜਿਆਂ ਦੇ ਹੈਗੇ ਨੇ। ਤੇ ਜਿਹੜਾ ਵੀ ਕੋਈ ਇਸ ਤਰ੍ਹਾਂ ਦੀ ਕੋਈ ਵਾਰਦਾਤ ਕਰੂਗਾ ਜਾਂ ਇਹ ਲੜਾਈ ਝਗੜੇ ਨੂੰ ਅੰਜਾਮ ਦੇਊਗਾ, ਉਹ ਅੰਜਾਮ ਮਾੜਾ ਹੋਊਗਾ। ਤੇ ਇੱਕ ਦੂਜੇ ਨੂੰ ਗਾਲੀ ਗਲੋਚ ਕਰ ਰਹੇ ਸੀ, ਜਿਹਦੇ ਕਰਕੇ ਇਹ ਕੰਮ ਅੱਗੇ ਵਧ ਗਿਆ। ਇਹਨਾਂ ਨੇ ਸ਼ਹਿਬਾਜ਼ ਸਨ ਮੁਹੰਮਦ ਵਾਸੀ ਨਵੀਂ ਆਬਾਦੀ ਨੇੜੇ ਸਰਹੰਦੀ ਗੇਟ Malerkotla ਨੇ 14 ਤਰੀਕ, 14 ਮਈ ਨੂੰ ਰਾਤ ਨੂੰ ਬਿਆਨ ਲਿਖਾਇਆ ਕਿ ਉਸਦੇ ਘਰ ਅੱਗੇ ਆ ਕੇ ਉਸਦੇ ਸਾਥੀ ਸੀ ਜਿਹੜੇ ਪਹਿਲਾਂ ਇਹ ਆਪਸ 'ਚ ਜਾਣਦੇ ਨੇਗੇ, ਗਾਲੀ ਗਲੋਚ ਕਰਕੇ ਮੁਹੰਮਦ ਕੈਫ ਅਤੇ ਮੁਰਸ਼ਾ, ਮੁਹੰਮਦ ਸਾਹਿਲ ਵਗੈਰਾ 12-13 ਜਣਿਆਂ ਨੇ ਪੰਜ ਮੋਟਰਸਾਈਕਲਾਂ ਤੇ ਆ ਕੇ, ਜਿਹਨਾਂ ਤਿੰਨ ਤਿੰਨ ਚੜ੍ਹੇ ਹੋਏ ਸੀ, ਕੋਈ ਅਣਪਛਾਤੇ ਸੀ। ਉਹਨਾਂ ਨੇ ਆ ਕੇ ਇਹਦੇ ਉੱਤੇ ਉੱਪਰ ਕੋਠੇ ਦੇ ਗਲਿਆਰੇ ਤੇ ਖੜਾ ਸੀ ਤੇ ਫਾਇਰਿੰਗ ਕੀਤੀ। ਹੇਠਾਂ ਇਹਦੀ ਮਦਰ ਸੀ। ਫਾਇਰਿੰਗ ਕਰਕੇ ਉਹ ਉੱਥੋਂ ਭਗੌੜੇ ਹੋ ਗਏ। ਉਸ ਤੋਂ ਬਾਅਦ ਉਹਦੇ ਬਿਆਨ ਦੇ ਉੱਤੇ ਅਸੀਂ 103 ਨੰਬਰ ਮੁਕੱਦਮਾ ਮਿਤੀ 14/5/25 ਅੰਡਰ ਸੈਕਸ਼ਨ 125, 351 2, 25 ਆਰਮ ਐਕਟ ਥਾਣਾ ਸਿਟੀ 1 Malerkotla ਵਿਖੇ ਦਰਜ ਕੀਤਾ। ਕੁਝ ਮੁਲਜ਼ਮਾਂ ਦੀ ਭਾਲ ਲਈ ਐਸਐਸਪੀ ਸਾਹਿਬ ਸਰਦਾਰ ਗਗਨਜੀਤ ਸਿੰਘ ਅਤੇ ਐਸਪੀਡੀ ਸ੍ਰੀ ਸਤਪਾਲ ਸ਼ਰਮਾ ਜੀ ਨੇ ਅੱਡ ਅੱਡ ਟੀਮਾਂ ਨੇ ਜਿਹੜੀਆਂ ਗਠਿਤ ਕੀਤੀਆਂ ਗ੍ਰਿਫਤਾਰੀ ਲਈ, ਜਿਸ ਦੀ ਲੜੀ ਦੇ ਵਿੱਚ ਕੱਲ੍ਹ ਮਿਤੀ 16 ਮਈ 2025 ਨੂੰ ਏਐਸਆਈ ਮਲਕੀਤ ਸਿੰਘ, ਜੋ ਕਿ ਮੌਲਾਨਾ ਸੀਆਈਏ ਤੈਨਾਤ ਹੈ, ਉਹਨੇ ਆਪਣੀ ਟੀਮ ਦੇ ਤਹਿਤ ਨਾਭਾ ਰੋਡ ਤੋਂ ਡਰੇਨ ਦੇ ਪੁਲ ਦੇ ਕੋਲੋਂ ਤਿੰਨ ਜਿਹੜੇ ਦੋਸ਼ੀ ਸੀ, ਮੁਹੰਮਦ ਕੈਫ, ਮੁਨਸ਼ਾ ਅਤੇ ਸਾਹਿਲ, ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ। ਤਿੰਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਦੋ ਕੱਟੇ ਦੇਸੀ 315 ਬੋਰ ਦੇ ਜਿਹੜੇ ਸੀ ਉਹ ਬਰਾਮਦ ਕੀਤੇ, ਇੱਕ ਜਿੰਦਾ ਰੌਂਦ ਬਰਾਮਦ ਕੀਤਾ ਤੇ ਦੋ ਖਾਲੀ ਖੋਲ ਸੀ ਜਿਹੜੇ ਉਹ ਬਰਾਮਦ ਕੀਤੇ ਨੇ। ਇਹਨਾਂ ਦਾ ਅਸੀਂ ਰਿਮਾਂਡ ਹਾਸਲ ਕਰ ਲਿਆ, 2 ਦਿਨ ਦਾ ਰਿਮਾਂਡ ਮਿਲਿਆ। ਰਿਮਾਂਡ ਦੇ ਦੌਰਾਨ ਅਸੀਂ ਇਹਨਾਂ ਦੀ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰਾਂਗੇ, ਪੁੱਛਗਿੱਛ ਕਰਾਂਗੇ। ਡੂੰਘਾਈ ਨਾਲ ਪੁੱਛਗਿੱਛ ਕਰਕੇ ਜਿਹੜੇ ਬਾਕੀ ਦੇ ਦੋਸ਼ੀ ਰਹਿੰਦੇ ਨੇ, ਉਹਨਾਂ ਦੀ ਵੀ ਅਸੀਂ ਜਲਦੀ ਹੀ ਗ੍ਰਿਫਤਾਰੀ ਕਰਾਂਗੇ।
ਸਰ, ਕੀ ਬੈਕਗ੍ਰਾਉਂਡ ਇਹਨਾਂ ਦੀ?
ਇਹ ਇਹਨਾਂ ਦੇ ਹੈ ਤਿੰਨ ਚਾਰ ਪਰਚੇ ਪਹਿਲਾਂ ਲੜਾਈਆਂ ਝਗੜਿਆਂ ਦੇ ਹੈਗੇ ਨੇ ਇਹਨਾਂ ਤੇ। ਇਹ ਸਾਰਾ 7-9-10 ਜਣੇ ਹੈਗੇ ਆ, ਇਹਨਾਂ ਦੇ ਪਰਚੇ ਹੈ। ਸਿਟੀ 2 ਦੇ ਵਿੱਚ ਵੀ ਦੋ ਪਰਚੇ ਨੇ, ਇੱਕ ਸਿਟੀ 1 ਦੇ ਵਿੱਚ ਪਹਿਲਾਂ ਲੜਾਈਆਂ ਦਾ ਪਰਚਾ।
ਲੱਗਦਾ ਸਰ ਵੀ ਕ੍ਰਾਈਮ ਜ਼ੀਰੋ ਰੇਟ ਤੇ?
ਐਸਐਸਪੀ ਸਾਹਿਬ ਵੱਲੋਂ ਸਾਨੂੰ ਸਾਰਿਆਂ ਨੂੰ, ਸਾਰੇ ਜਿਹੜੇ ਇੰਚਾਰਜ ਲੱਗੇ ਹੋਏ ਨੇ, ਐਸਐਚਓ ਨੇ ਜਾਂ ਸੀਆਈਏ ਇੰਚਾਰਜ ਨੇ, ਐਸਐਸਪੀ ਸਾਹਿਬ ਵੱਲੋਂ ਸਾਨੂੰ ਕਲੀਅਰ ਕੱਟ ਡਾਇਰੈਕਸ਼ਨ ਹੈ, ਹਦਾਇਤ ਹੈ ਵੀ ਆਪਾਂ Malerkotla ਦੇ ਵਿੱਚ ਕਿਸੇ ਵੀ ਮਾੜੇ ਅਨਸਰ ਨੂੰ ਸਿਰ ਨਹੀਂ ਚੱਕਣ ਦੇਣਾ ਅਤੇ ਜਿਹੜਾ ਵੀ ਕੋਈ ਇਸ ਤਰ੍ਹਾਂ ਦੀ ਕੋਈ ਵਾਰਦਾਤ ਕਰੂਗਾ ਜਾਂ ਇਹੋ ਜਿਹੇ ਲੜਾਈ ਝਗੜੇ ਨੂੰ ਅੰਜਾਮ ਦੇਊਗਾ ਤਾਂ ਉਹਦਾ ਅੰਜਾਮ ਮਾੜਾ ਹੋਊਗਾ ਅਤੇ ਉਹਦੀ ਬਣਦੀ ਕਾਨੂੰਨੀ ਸਖਤ ਤੋਂ ਸਖਤ ਅਸੀਂ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਭੇਜਾਂਗੇ।